ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰਿਓ, ਆਖਿਰ ਲੋਕ ਸਭਾ ਚੋਣਾਂ ਦੇ ਵਿੱਚ ਕੌਣ ਬਾਜ਼ੀ ਮਾਰੇਗਾ? ਕੀ ਤੇਰਾਂ ਦੀਆਂ ਤੇਰਾਂ ਸੀਟਾਂ ਪੰਜਾਬ ਡੈਮੋਕ੍ਰੈਟਿਕ ਅਲਾਈਅੰਸ ਲੈ ਕੇ ਜਾਵੇਗਾ, ਅਕਾਲੀ ਦਲ ਦੇ ਹੱਥ ਜਾਣਗੀਆਂ, ਕਾਂਗਰਸ ਲੈ ਕੇ ਜਾਵੇਗੀ? ਇਹ ਤਾਂ ਆਉਣ ਵਾਲਾ ਵਕਤ ਹੀ ਤੈਅ ਕਰੇਗਾ। ਪਰ ਪ੍ਰੈਸ ਕਾਨਫਰੰਸ ਦੇ ਦੌਰਾਨ ਆਖਿਰ ਸੁਖਪਾਲ ਸਿੰਘ ਖਹਿਰਾ ਨੇ ਕੀ ਕੁਝ ਕਿਹਾ ਅਤੇ ਬਾਦਲਾਂ ਨੂੰ ਕਿਉਂ ਸੁਣਾਇਆ ਤੇ ਸਿੱਧੂ ਨੂੰ ਕਿਉਂ ਕਿਹਾ ਤੂੰ ਨਹੀਂ ਬੋਲਦੀ ਰਕਾਨੇ, ਤੂੰ ਨਹੀਂ ਬੋਲਦੀ, ਤੇਰੇ 'ਚ ਤੇਰਾ ਯਾਰ ਬੋਲਦਾ, ਤੁਸੀਂ ਆਪ ਸੁਣ ਲਵੋ।
ਇੱਕੋ ਹੀ ਇਹਨਾਂ ਨੂੰ ਬੇਨਤੀ ਕੀਤੀ, ਸੁਜੈਸ਼ਨ ਦਿੱਤਾ ਵੀ ਆਪਾਂ ਕਿਸੇ ਵੀ ਧਾਰਮਿਕ ਸਮਾਗਮ, ਕਿਸੇ ਧਾਰਮਿਕ ਜਗ੍ਹਾ ਦੇ ਉੱਤੇ ਰਾਜਨੀਤਿਕ ਸਟੇਜ ਨਹੀਂ ਲਾਉਣੀ। ਜਿਵੇਂ ਕਿ ਲੋਕ ਇਨਸਾਫ ਪਾਰਟੀ ਪਿਛਲੇ ਦੋ ਸਾਲ ਤੋਂ ਫਤਿਹਗੜ੍ਹ ਸਾਹਿਬ ਜਦੋਂ ਸ਼ਹੀਦੀ ਸਾਕੇ ਦੀ ਸ਼ੁਰੂਆਤ ਹੁੰਦੀ ਆ, ਉੱਥੋਂ ਸਭਾ ਬੋਲਦੇ ਆ ਤੇ ਉਹ ਸਭਾ ਚਲਦੀ ਚਲਦੀ ਪੱਚੀ ਤਰੀਕ ਨੂੰ ਸਟਾਰਟ ਹੋ ਕੇ ਤੀਹ ਤਰੀਕ ਨੂੰ ਆ ਕੇ ਆਲਮਗੀਰ ਸਾਹਿਬ ਦੀ ਪਵਿੱਤਰ ਧਰਤੀ ਤੇ ਸਮਾਪਤ ਹੁੰਦੀ ਹੈ। ਪਿਛਲੇ ਦੋ ਸਾਲਾਂ ਤੋਂ ਸਫਾਈ ਸਤਿਗੁਰਾਂ ਨੇ ਬਖਸ਼ਿਸ਼ ਕੀਤੀ ਹੈ ਵੀ ਸਫਾਈ ਕਰਨੀ ਆ, ਤੇ ਉਹ ਅਸੀਂ ਸ਼ਹੀਦੀ ਸਮਾਗਮਾਂ ਦੇ ਵਿੱਚ ਇਸ ਵਾਰ ਵੀ ਸਤਿਗੁਰਾਂ ਨੇ ਸੇਵਾ ਲਈ ਆ, ਵਾਹਿਗੁਰੂ ਨੇ ਕਿਰਪਾ ਕੀਤੀ ਆ। ਲੋਕ ਇਨਸਾਫ ਪਾਰਟੀ ਦੇ ਸਾਰੇ ਸਤਿਕਾਰਯੋਗ ਮੈਂਬਰ ਸਾਹਿਬਾਨ ਦੋ ਦਿਨ, ਤੀਸਰਾ ਦਿਨ ਸੀਗਾ ਨਗਰ ਕੀਰਤਨ ਵਾਲਾ, ਦੋ ਦਿਨ ਸਾਰੇ ਰੂਟ ਦੀ ਸਫਾਈ ਕੀਤੀ ਹੈ। ਨੂੰ ਯਾਦ ਕਰਾਉਣ ਵਾਸਤੇ ਲਸਾਨੀ ਕੁਰਬਾਨੀਆਂ ਅਕਾਲੀ ਦਲ ਦਾ ਇਤਿਹਾਸ ਭਰਿਆ ਪਿਆ। ਐਮਰਜੈਂਸੀ ਲੱਗੀ ਤੇ ਐਮਰਜੈਂਸੀ ਦੇ ਬਰਖਲਾਫ ਸਭ ਤੋਂ ਪਹਿਲਾਂ ਦੇਸ਼ ਦੇ ਅੰਦਰ ਝੰਡਾ ਬਰਦਾਰ ਅਕਾਲੀ ਦਲ, ਤੇ ਦੁਖਾਂਤ ਇਸ ਗੱਲ ਦਾ ਕਿ ਬਾਦਲਾਂ ਨੇ ਇਸ ਸ਼ਾਨਾਮਤ ਇਤਿਹਾਸ ਵਾਲੀ ਪਾਰਟੀ ਨੂੰ ਸੁਖਬੀਰ ਸੈਨਾ ਲੁੱਟ ਦਾ ਜਰੀਆ ਬਣਾ ਲਿਆ। ਸੱਠ ਐਮ ਐਲ ਏ ਹੁੰਦੇ ਸੀ, ਮੈਂ ਕਹਿ ਕੇ ਹਟਿਆ ਕਿ ਰੱਸੀ ਜਲ ਗਈ ਪਰ ਵੱਟ ਨਹੀਂ ਗਿਆ। ਸੱਠ ਐਮ ਐਲ ਏ ਸੀ ਸੁਖਬੀਰ ਹੋਰਾਂ ਦੇ ਕੋਲੇ। ਅੱਤ ਤੇ ਖੁਦਾ ਦਾ ਵੈਰ ਆ ਤੇ ਕੁਦਰਤ ਦਾ ਦਸਤੂਰ ਆ, ਇਹ ਸੱਚਾਈ ਹੈ ਕੁਦਰਤ। ਅੱਤ ਉੱਤੇ ਅਦਕ ਲੱਗਿਆ ਹੁੰਦਾ ਤੇ ਘੁੰਮ ਕੇ ਟਿੱਪੀ ਬਣ ਜਾਂਦਾ। ਅੱਤ ਤੇ ਖੁਦਾ ਦਾ ਵੈਰ ਅੰਤ ਦੇ ਵਿੱਚ, ਅੱਤ ਅੰਤ ਦੇ ਵਿੱਚ ਆਇਆ ਤੇ ਹੁਣ ਚੌਦਾਂ ਐਮ ਐਲ ਏ ਆ। ਹਜੇ ਵੀ ਅਕਲ ਨਹੀਂ ਆਈ ਕਿ ਪੰਜਾਬ ਦੇ ਲੋਕ ਚਾਹੁੰਦੇ ਕੀ ਹੈ। ਅੱਜ ਪੰਜਾਬ ਦੇ ਅੰਦਰ ਤੁਸੀਂ ਕਿਸੇ ਨਾਲ ਗੱਲ ਕਰਕੇ ਦੇਖ ਲਓ, ਜਨਰਲ ਪਬਲਿਕ ਦੇ ਵਿੱਚੋਂ ਪੰਜਾਬੀ ਕਿਸੇ ਵਰਗ ਨਾਲ ਸੰਬੰਧਿਤ ਹੋਵੇ, ਉਹ ਸਿੱਖ ਹੋਵੇ, ਹਿੰਦੂ ਹੋਵੇ, ਈਸਾਈ ਹੋਵੇ, ਮੁਸਲਿਮ ਹੋਵੇ, ਕਿਸੇ ਪੰਜਾਬੀ ਨਾਲ ਗੱਲ ਕਰਕੇ ਦੇਖ ਲਓ ਵੀ ਧਾਰਮਿਕ ਜਗ੍ਹਾ ਦੇ ਉੱਤੇ ਕੀ ਰਾਜਨੀਤਿਕ ਕਾਨਫਰੰਸਾਂ ਹੋਣੀਆਂ ਚਾਹੀਦੀਆਂ ਨੇ, ਸੌ ਪਰਸੈਂਟ ਤੁਹਾਨੂੰ ਜਵਾਬ ਮਿਲੇਗਾ ਕਿ ਨਹੀਂ। ਕੁਲਵੀਰ ਜੀਰੇ ਨੇ ਕਿਹਾ ਕਿ ਪੁਲਿਸ ਵਾਲੇ ਦੋ ਨੰਬਰ ਦੀ ਦਾਰੂ ਵੇਚਦੇ ਆ, ਤੇ ਆਪਣੇ ਗਿਰੇਬਾਨ 'ਚ ਵੀ ਝਾਕ ਕੇ ਦੇਖਣਾ ਚਾਹੀਦਾ ਰੇਤਾ ਕੌਣ ਵੇਚਦਾ ਉੱਥੇ। ਅੱਜ ਕੋਈ ਬੰਦਾ ਕਾਂਗਰਸ ਪਾਰਟੀ ਦਾ ਰੇਤ ਚੋਰੀ ਕਰਕੇ ਵੇਚ ਰਿਹਾ, ਕੋਈ ਬੰਦਾ ਸ਼ਰਾਬ ਮਾਫੀਆ ਬਣਾਈ ਬੈਠਾ, ਕੋਈ ਲੈਂਡ ਮਾਫੀਆ ਬਣਾਈ ਬੈਠਾ, ਕੋਈ ਪੰਜਾਬ ਦੇ ਅੰਦਰ ਕੇਬਲ ਮਾਫੀਆ ਤੇ ਕੋਈ ਟਰਾਂਸਪੋਰਟ ਮਾਫੀਆ। ਜਿੰਨੇ ਠੱਗੀ ਠੋਰੀ ਦੇ ਕੰਮ ਬਾਦਲਾਂ ਵੇਲੇ ਚੱਲਦੇ ਸੀ ਮਾਫੀਏ, ਅੱਜ ਸੇਮ ਤਰੀਕੇ ਦੇ ਨਾਲ ਸੇਮ ਪੈਟਰਨ ਦੇ ਵਿੱਚ ਉਹ ਸਾਰੇ ਦੇ ਸਾਰੇ ਕਾਂਗਰਸੀ ਚਲਾ ਰਹੇ ਆ, ਇੱਕ ਦੂਜੇ ਦੇ ਉੱਤੇ ਤੋਹਮਤਬਾਜ਼ੀਆਂ। ਇਹ ਜਿਹੜੀ ਕਾਂਗਰਸ ਪਾਰਟੀ ਮਹਿਜ਼ ਇੱਕੀ ਮਹੀਨਿਆਂ ਦੇ ਵਿੱਚ ਜੋ ਕੁੱਤੇ ਕੰਮ ਮਾਫੀਆ ਬਣਾ ਕੇ ਪੰਜਾਬੀਆਂ ਨੂੰ ਲੁੱਟਿਆ ਤੇ ਕੁੱਟਿਆ ਬਾਦਲਾਂ ਨੇ ਦਸਾਂ ਸਾਲਾਂ 'ਚ, ਇਹਨਾਂ ਨੇ ਇੱਕੀ ਮਹੀਨਿਆਂ 'ਚ ਅਚੀਵ ਕਰਤਾ। ਸੋ ਇਹ ਜਿਹੜਾ ਜੀਰਾ ਸਾਹਿਬ ਦਾ ਸਟੇਟਮੈਂਟ ਹੈ, ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਖੁਲਾਸਾ ਕਿ ਸੱਤਾਧਾਰੀ ਪਾਰਟੀ ਜਿਹੜੀ ਸਰਕਾਰ ਚਲਾ ਰਹੀ ਆ, ਸਰਕਾਰ ਦਾ ਉਹਨੇ ਚਿਹਰਾ ਮੋਹਰਾ ਬਿਆਨ ਕਰਤਾ ਕਿ ਜਿਹੜਾ ਲਾਅ ਐਂਡ ਆਰਡਰ ਮੇਨਟੇਨ ਕਰਨ ਵਾਲੀ ਏਜੰਸੀ ਆ। ਸਾਡੀ ਜਲੰਧਰ ਮੀਟਿੰਗ ਹੋਈ ਸੀ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਦੀ, ਉਹ 'ਤੇ ਅਸੀਂ ਵਿਚਾਰ ਵਟਾਂਦਰਾ ਕੀਤਾ ਸੀ ਕਿ ਕੀ ਅਸੀਂ ਟਕਸਾਲੀ ਅਕਾਲੀ ਦਲ ਨਾਲ ਪੀਡੀਏ ਦੇ ਵਿੱਚ ਉਹਨਾਂ ਨੂੰ ਲੈ ਕੇ ਆਉਣਾ ਜਾਂ ਨਹੀਂ ਲੈ ਕੇ ਆਉਣਾ। ਸੋ ਮੀਟਿੰਗ ਕਰਨ ਵਾਸਤੇ ਖਹਿਰਾ ਸਾਹਿਬ ਨੂੰ ਕਿਹਾ ਸੀ ਮੀਟਿੰਗ ਕਰ ਲਓ, ਉਹਨਾਂ ਦਾ ਰੁਖ ਰੁਝਾਨ ਕੀ ਹੈਗਾ, ਪਰ ਉਹਦੇ ਤੇ ਹਜੇ ਕੋਈ ਸਪਸ਼ਟ ਨਹੀਂ ਕਿ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਦੇ ਵਿੱਚ ਪੰਥਕ ਟਕਸਾਲੀ ਅਕਾਲੀ ਦਲ ਸ਼ਾਮਲ ਕਰਨਾ ਜਾਂ ਨਹੀਂ ਕਰਨਾ, ਉਹ ਬਾਅਦ ਦੀ ਹਜੇ ਗੱਲ ਹੈ। ਪੰਜਾਬ ਦਾ ਵੋਟਰ ਅੱਜ ਪਛਤਾ ਰਿਹਾ। ਅੱਜ ਪੰਜਾਬ ਦੇ ਵੋਟਰ ਨੂੰ ਉਸ ਦਿੱਤੇ ਫੈਸਲੇ ਦੇ ਉੱਤੇ ਬਹੁਤ ਵੱਡਾ ਪਛਤਾਵਾ ਜਿਹੜਾ ਸਤੱਤਰ ਐਮਐਲਏ ਕਾਂਗਰਸ ਨੂੰ ਦੇ ਦਿੱਤੇ ਸੀ ਉਹਨਾਂ ਨੇ, ਕਿਉਂਕਿ ਅੱਕੇ ਹੋਏ ਸੀ ਅਕਾਲੀਆਂ ਦੀ ਕੁੱਟ ਤੋਂ, ਲੁੱਟ ਤੋਂ, ਤੇ ਉਹਨਾਂ ਦੇ ਮਨ 'ਚ ਸੀ ਵੀ ਇਹ ਦੋ ਹਜ਼ਾਰ ਦੋ ਤੋਂ ਦੋ ਹਜ਼ਾਰ ਸੱਤ ਵਾਲਾ ਹੀ ਕੈਪਟਨ ਅਮਰਿੰਦਰ ਸਿੰਘ ਆ ਕਿਤੇ, ਪਰ ਇਹ ਨਹੀਂ ਸੀ ਪਤਾ ਵੀ ਇਹ ਆਪਸ ਦੇ ਵਿੱਚ ਗੁਪਤ ਸੰਧੀ ਕਰਕੇ ਬਾਦਲ ਤੇ ਕੈਪਟਨ। ਅੱਜ ਪੰਜਾਬ ਦਾ ਵੋਟਰ ਪਛਤਾ ਰਿਹਾ। ਅੱਜ ਪੰਜਾਬ ਦਾ ਵੋਟਰ ਚਾਹੁੰਦਾ ਕਿ ਕੋਈ ਚੰਗੇ ਲੋਕ ਜਿਨ੍ਹਾਂ ਵਾਸਤੇ ਰਾਜਨੀਤੀ ਧੰਦਾ ਨਾ ਹੋਵੇ, ਦੇਸ਼ ਭਗਤੀ ਹੋਵੇ, ਭ੍ਰਸ਼ਟਾਚਾਰ ਦੇ ਖਿਲਾਫ ਇੱਕ ਜਨੂਨ ਦਾ ਨਾਮ ਰਾਜਨੀਤੀ ਹੋਵੇ। ਅੱਜ ਪੰਜਾਬ ਦਾ ਆਵਾਮ ਚਾਹੁੰਦਾ ਤੇ ਅਸੀਂ ਪੰਜਾਬ ਦੇ ਆਵਾਮ ਦਾ ਹੁਕਮ, ਪੰਜਾਬ ਦੇ ਆਵਾਮ ਦੀ ਨਬਜ਼, ਪੰਜਾਬ ਦੇ ਆਵਾਮ ਦੀ ਸਪੋਰਟ ਲੈ ਕੇ ਤੇਰਾਂ ਦੀਆਂ ਤੇਰਾਂ ਲੋਕਸਭਾ ਸੀਟਾਂ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਪੰਜਾਬ ਦੇ ਲੋਕਾਂ ਦੀਆਂ ਸਪੋਰਟ ਤੇ ਦੁਆਵਾਂ ਦੇ ਨਾਲ ਜ਼ਰੂਰ ਲੜੇਗਾ। ਮੁੱਖ ਦੀ ਕਾਰਜਸ਼ੈਲੀ ਤੋਂ ਕਾਂਗਰਸ ਦੀ ਹਾਈ ਕਮਾਂਡ ਬਹੁਤ ਪਰੇਸ਼ਾਨ ਆ। ਕੈਪਟਨ ਅਮਰਿੰਦਰ ਸਿੰਘ ਦੀ ਬਾਦਲਾਂ ਦੇ ਨਾਲ ਸੰਧੀ ਤੋਂ ਕਾਂਗਰਸ ਦੀ ਹਾਈ ਕਮਾਂਡ ਬੜੀ ਪਰੇਸ਼ਾਨ ਆ। ਇਹ ਜਿਹੜੇ ਸਿੱਧੂ ਸਾਹਿਬ ਕਹਿੰਦੇ ਆ ਨਾ ਵੀ ਦੇਸ਼ ਦਾ ਕੈਪਟਨ, ਕਾਂਗਰਸ ਦਾ ਕੈਪਟਨ ਰਾਹੁਲ, ਉਹ ਸਿੱਧੂ ਸਾਹਿਬ ਨਹੀਂ ਬੋਲਦੇ, ਤੂੰ ਨਹੀਂ ਬੋਲਦੀ ਰਕਾਨੇ, ਤੂੰ ਨਹੀਂ ਬੋਲਦੀ, ਤੇਰੇ ਤੇਰਾ ਯਾਰ ਬੋਲਦਾ। ਉਹਦੇ 'ਚ ਹਾਈ ਕਮਾਂਡ ਬੋਲ ਰਹੀ ਹੈ। ਮੁੱਖ ਮੰਤਰੀ ਦੀ ਕੁਰਸੀ ਦੇ ਉੱਤੇ ਰਿਪਲੇਸਮੈਂਟ ਹੋਣ ਜਾ ਰਿਹਾ, ਉਹ ਅੱਜ ਹੋ ਜੇ, ਉਹ ਮਹੀਨੇ ਨੂੰ ਹੋ ਜੇ, ਚਾਰ ਮਹੀਨਿਆਂ ਨੂੰ, ਉਹ ਛੇਆਂ ਨੂੰ ਹੋ ਜੇ, ਹੋਣਾ ਜ਼ਰੂਰ ਹੈ। ਆਫ ਇਨਕਮ ਕੀ ਆ? ਵੋਟਾਂ ਦੇ ਵਿੱਚ ਵੋਟਾਂ ਬਟੋਰਨ ਵਾਸਤੇ, ਸੱਤਾ ਦੀ ਕੁਰਸੀ ਹਥਿਆਉਣ ਵਾਸਤੇ ਬਹੁਤ ਵੱਡੇ ਵੱਡੇ ਵਾਅਦੇ ਕਰ ਦੇਣੇ। ਮੇਰੀ ਇਨਕਮ ਹੋਵੇ ਇੱਕ ਸਾਲ ਦੇ ਵਿੱਚ ਪੰਜ ਲੱਖ ਰੁਪਈਆ ਤੇ ਮੈਂ ਆਪਣੀ ਇਨਕਮ ਦੇ ਅਨੁਸਾਰ ਬਜਟ ਤਿਆਰ ਕਰੂੰਗਾ ਆਪਣਾ ਖਰਚੇ ਦਾ।
ਹੁਣ ਸਟੇਟ ਦੇ ਕੋਲੇ ਆਮਦਨ ਕਿੰਨੀ ਆ? ਬਹੁਤ ਵੱਡੇ ਵੱਡੇ ਵਾਅਦੇ, ਕਿਸਾਨਾਂ ਦਾ ਕਰਜ਼ਾ ਮਾਫ, ਹਰ ਘਰ ਦੇ ਵਿੱਚ ਨੌਕਰੀ, ਪੱਚੀ ਸੌ ਰੁਪਈਆ ਪੈਨਸ਼ਨ, ਕਿੱਡੇ ਵੱਡੇ ਵਾਅਦੇ ਕੀਤੇ। ਹੋਇਆ ਕੀ? ਕੁਛ ਵੀ ਨਹੀਂ, ਕਿਉਂਕਿ ਸੋਰਸ ਆਫ ਇਨਕਮ ਸਟੇਟ ਦੇ ਕੋਲੇ ਕੀ ਆ? ਕੁਛ ਵੀ ਨਹੀਂ। ਤੇ ਜਿੱਥੇ ਸੋਰਸ ਆਫ ਇਨਕਮ ਆ, ਸਰਕਾਰ ਉਧਰ ਨੂੰ ਤੁਰਦੀ ਨਹੀਂ ਗੀ। ਇਹਨਾਂ ਨੂੰ ਕਹੋ ਸਰਕਾਰ ਵਾਲਿਆਂ ਨੂੰ, ਚਾਹੇ ਉਹ ਅਕਾਲੀ ਦਲ ਤੇ ਬੀਜੇਪੀ ਆ ਤੇ ਚਾਹੇ ਹੁਣ ਵਾਲੇ ਕਾਂਗਰਸੀ ਆ, ਵੀ ਇਹਨਾਂ ਕੋਲੋਂ ਰਾਜਸਥਾਨੀਆਂ ਤੋਂ ਪੱਥਰ ਫ੍ਰੀ 'ਚ ਲੈ ਕੇ ਦਿਖਾਓ, ਐਮਪੀ ਵਾਲਿਆਂ ਤੋਂ ਸਾਗਵਾਨ ਫ੍ਰੀ 'ਚ ਲੈ ਕੇ ਦਿਖਾ ਦਿਓ, ਝਾਰਖੰਡ ਬਿਹਾਰ ਵਾਲਿਆਂ ਤੋਂ ਕੋਲਾ ਤੇ ਕੱਚਾ ਲੋਹਾ ਫ੍ਰੀ 'ਚ ਲੈ ਕੇ ਦਿਖਾਓ, ਫਿਰ ਤੁਸੀਂ ਸਾਡਾ ਪਾਣੀ ਫ੍ਰੀ ਦੇ ਦਿਓ। ਆ ਛੋਟੀ ਜਿਹੀ ਬੋਤਲ ਆ, ਮੇਰਾ ਖਿਆਲ ਪੰਦਰਾਂ ਰੁਪਈਆਂ ਦੀ ਹੋਊਗੀ ਇਹ, ਤੇ ਆ ਬੂਥੀਆਂ ਨਹਿਰਾਂ ਜਾਂਦੀਆਂ ਨੇ। ਇਹ ਦਿਨ ਬਿੱਟਾ ਜੀ ਆਏਗਾ ਜ਼ਰੂਰ, ਭਗਵਾਨ ਦੇ ਘਰ ਦੇਰ ਹੋ ਸਕਦੀ ਹੈ, ਅੰਧੇਰ ਨਹੀਂ। ਯਾਰ ਮੈਨੂੰ ਇੱਕ ਸਮਝ ਨਹੀਂ ਆਉਂਦੀ, ਰਾਜਨਾਥ ਜੀ ਉਹਨਾਂ ਨੂੰ ਲੱਗੇ ਆ ਸਨਮਾਨਿਤ ਕਰਨ ਵਾਸਤੇ, ਵੀ ਇਹ ਕਿੱਧਰ ਨੂੰ ਕਹਾਣੀ ਜਾ ਰਹੀ ਹੈ।
ਹਾਂ, ਮੈਂ ਉਹੀ ਆਨਰ ਕਰ ਰਹੇ ਆ, ਲੇਕਿਨ ਉਹਨਾਂ ਨੇ ਕਿਹਾ ਵੀ ਐਸਜੀਪੀਸੀ ਕਰੂਗੀ ਤੇ ਮੈਂ ਤਾਂ ਵੀ ਸਨਮਾਨ ਮੈਨੂੰ ਲਵਾਂਗਾ।
ਨਹੀਂ, ਮੇਰੀ ਮੈਂ ਦੱਸਦਾ, ਉਹਨਾਂ ਦਾ ਕਾਜ਼ ਚੰਗਾ, ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਦੁਰਪ੍ਰਬੰਧ ਨੂੰ ਦੂਰ ਕਰਕੇ, ਕਰਪਸ਼ਨ ਨੂੰ ਦੂਰ ਕਰਕੇ, ਕਿਉਂਕਿ ਸਿੱਖਾਂ ਸਿੱਖ ਕੌਮ ਦੀ ਨੁਮਾਇੰਦਾ ਜਥੇਬੰਦੀ, ਮਿੰਨੀ ਪਾਰਲੀਮੈਂਟ ਨਹੀਂ, ਸਿੱਖਾਂ ਦਾ ਪਾਰਲੀਮੈਂਟ ਆ ਉਹ। ਤੇ ਅੱਜ ਤਰਾਸਦੀ ਹੈ ਕਿ ਉਹ ਲੰਬਾ ਸਮਾਂ ਬਾਦਲਾਂ ਦੇ ਕਬਜ਼ੇ ਦੇ ਵਿੱਚ ਹੈ ਤੇ ਉਹਨਾਂ ਦੀ ਸੋਨੇ ਦਾ ਅੰਡਾ ਦੇਣ ਵਾਲੀ ਮੁਰਗੀ ਬਣੀ ਹੋਈ ਹੈ। ਬਾਦਲਾਂ ਦੀ ਸਰਕਾਰ ਨਹੀਂ ਹੁੰਦੀ ਤੇ ਸ਼੍ਰੋਮਣੀ ਕਮੇਟੀ ਜਿੰਦਾਬਾਦ। ਸੋ ਫੂਲਕਾ ਜੀ ਦਾ ਕਾਲ ਚੰਗਾ, ਪਰ ਜਿਹੜਾ ਰਾਜਨਾਥ ਜੀ ਉਹਨਾਂ ਨੂੰ ਸਨਮਾਨਿਤ ਲੱਗਿਆ ਕਰਨ, ਇਹ ਥੋੜਾ ਜਿਹਾ ਸਵਾਲੀਆ ਨਿਸ਼ਾਨ ਲੱਗਦਾ ਵੀ ਇਹ ਕੀ ਹੋਣ ਜਾ ਰਿਹਾ। ਸਪੈਸ਼ਲ ਪਰਪਸ ਕਮੇਟੀ ਆ ਪੰਜਾਬ ਵਿਧਾਨ ਸਭਾ ਦੇ ਅੰਦਰ, ਜਿਹਦੇ ਵਿੱਚ ਐਮਐਲਏਆਂ ਦੀ ਗਿਣਤੀ ਦੇ ਅਨੁਸਾਰ ਹਰ ਪਾਰਟੀ ਦੇ ਉਹਦੇ ਵਿੱਚ ਮੈਂਬਰ ਹੈਗੇ। ਲੋਕ ਇਨਸਾਫ ਪਾਰਟੀ ਦੇ ਇੱਕ ਮੈਂਬਰ ਉਹਦੇ ਵਿੱਚ ਆ, ਜਿਹਦੀ ਅਗਵਾਈ ਕਰਦਾ ਸਤਿਕਾਰਯੋਗ ਸਪੀਕਰ ਸਾਹਿਬ। ਜਦੋਂ ਐਤਕੀ ਇਹਨਾਂ ਨੇ ਉਹ ਜਿਹੜੀ ਸਪੈਸ਼ਲ ਪਰਪਸ ਕਮੇਟੀ ਹੈਗੀ ਉਹਦੀ ਮੀਟਿੰਗ ਹੋਈ ਤੇ ਸਿਰਫ ਤੇ ਸਿਰਫ ਲੋਕ ਇਨਸਾਫ ਪਾਰਟੀ, ਕਾਂਗਰਸ, ਅਕਾਲੀ ਦਲ, ਬੀਜੇਪੀ, ਆਮ ਆਦਮੀ ਪਾਰਟੀ ਸਾਰਿਆਂ ਨੇ ਉੱਤੇ ਮਾਨਤਾ ਦੇ ਦਿੱਤੀ ਵੀ ਹਾਂ ਜੀ ਫਟਾਫਟ ਵਧਾ ਦਿਓ ਤਨਖਾਹਾਂ। ਤੇ ਅਸੀਂ ਵਾਕਆਊਟ ਕੀਤਾ, ਆਪਣੇ ਵੱਲੋਂ ਸੁਜੈਸ਼ਨ ਦੇ ਕੇ ਆਏ ਵੀ ਜਿੰਨੀ ਦੇਰ ਤੱਕ ਪੰਜਾਬ ਦਾ ਕਿਸਾਨ ਕਰਜ਼ਾ ਮੁਕਤ ਨਹੀਂ ਹੋ ਜਾਂਦਾ, ਸੰਕੇਤ ਮਾਤਰ ਇੱਕ ਰੁਪਈਆ ਤਨਖਾਹ ਲਈ ਜਾਵੇ। ਮੁੱਖ ਮੰਤਰੀ, ਮੰਤਰੀ, ਐਮਐਲਏ ਸਾਹਿਬਾਨ ਇੱਕ ਰੁਪਈਆ ਤਨਖਾਹ ਲੈਣ ਜਿੰਨੀ ਦੇਰ ਤੱਕ ਪੰਜਾਬ ਦਾ ਕਿਸਾਨ ਕਰਜ਼ਾ ਮੁਕਤ ਨਹੀਂ ਹੁੰਦਾ। ਇਹ ਹੋ ਗਿਆ ਨਾ ਅੰਨਾ ਵੰਡੇ ਸ਼ੀਰਨੀਆਂ ਮੁੜ ਮੁੜ ਕਰਦਿਆਂ ਨੂੰ।
ਨਵੀਂ ਪਾਰਟੀ ਬਣਾਉਣ ਤੋਂ ਬਾਅਦ ਸੁਖਪਾਲ ਖਹਿਰਾ ਨਾਲੋਂ ਛੇ ਵਿਧਾਇਕ ਜਿਹੜੇ ਆਮ ਆਦਮੀ ਪਾਰਟੀ ਛੱਡ ਕੇ ਆਏ ਸੀ, ਕਿਤੇ ਖੜੇ ਨਜ਼ਰ ਨਹੀਂ ਆਏਗੇ, ਨਾ ਉਹ ਸਟੇਜ ਤੇ ਗਏ ਹੈਗੇ ਆ।
ਬੈਂਸ ਸਾਹਿਬ,
ਉਹ ਸ਼ਾਇਦ ਦਲ ਬਦਲੀ ਕਾਨੂੰਨ ਤੋਂ ਡਰ ਰਹੇ। ਕੀ ਕਹਿਣਾ ਚਾਹੋਗੇ ਤੁਹਾਡਾ ਤੁਹਾਡੇ ਨਾਲ ਨਾਲ?
ਊਠਾਂ ਵਾਲਿਆਂ ਨਾਲ ਯਾਰੀਆਂ ਤੇ ਦਰਵਾਜ਼ੇ ਵੱਡੇ ਰੱਖਣੇ ਚਾਹੀਦੇ। ਜੇ ਇਸ ਰਸਤੇ ਤੁਰਨਾ ਨਾ ਤੇ ਫਿਰ ਐਮਐਲਏਸ਼ਿਪ ਕੀ ਚੀਜ਼ ਹੈ? ਜੇ ਇਸ ਰਸਤੇ ਤੁਰਨਾ, ਉਹ ਰਸਤਾ ਜਿਹੜਾ ਸਚਾਈ ਵਾਲਾ ਬੜਾ ਕੰਡਿਆਂ ਦੀ ਸੇਜ ਹੁੰਦਾ ਹੈ, ਸਚਾਈ ਵਾਲਾ ਰਸਤਾ। ਇਹ ਤਾਂ ਫਿਰ ਸਰਕਾਰਾਂ ਮੁਕੱਦਮੇ ਵੀ ਦਿੰਦੀਆਂ ਨੇ, ਥਾਣੇ ਚੌਂਕੀਆਂ ਦੀਆਂ ਹਵਾਲਾਤਾਂ 'ਚ ਵੀ ਰਾਤਾਂ ਗੁਜ਼ਾਰਨੀਆਂ ਪੈਂਦੀਆਂ ਨੇ ਤੇ ਜੇਲ੍ਹ ਵੀ ਜਾਣਾ ਪੈਂਦਾ। ਮੈਂ ਇਹੀ ਕਹੂੰਗਾ ਵੀ ਊਠਾਂ ਵਾਲਿਆਂ ਨਾਲ ਯਾਰੀਆਂ ਲਾ ਕੇ ਦਰਵਾਜ਼ੇ ਛੋਟੇ ਨਾ ਰੱਖੋ, ਵੱਡੇ ਕਰ ਲਓ।
ਬੈਂਸ ਸਾਹਿਬ ਤੁਸੀਂ ਫਿਰ ਖਹਿਰਾ ਸਾਹਿਬ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਸਰ ਤੁਹਾਡੇ ਵਿੱਚ?
ਦੇ ਦੇਣਗੇ, ਕੋਈ ਨਹੀਂ, ਤੁਹਾਡਾ ਮਨ ਪੂਰਾ।
ਵੈਲ, ਇਹ ਤਾਂ ਆਉਣ ਵਾਲਾ ਵਕਤ ਹੀ ਤੈਅ ਕਰੇਗਾ ਕਿ ਆਖਿਰ ਪੰਜਾਬ ਦੀ ਸੱਤਾ ਦੇ ਵਿੱਚ ਤੇਰਾਂ ਦੀਆਂ ਤੇਰਾਂ ਸੀਟਾਂ ਕੌਣ ਲੈ ਕੇ ਜਾਂਦਾ ਹੈ ਜਾਂ ਕਿਹਨਾਂ ਵਿੱਚ ਵੰਡੀਆਂ ਜਾਂਦੀਆਂ ਨੇ। ਪਰ ਇੱਕ ਗੱਲ ਤਾਂ ਤੈਅ ਹੈ ਕਿ ਪੰਜਾਬ ਦੇ ਵਿੱਚ ਜੋ ਡੈਮੋਕ੍ਰੈਟਿਕ ਅਲਾਇੰਸ ਬਣਾਇਆ ਜਾ ਰਿਹਾ ਹੈ, ਉਸ ਦੇ ਵੱਲ ਪੰਜਾਬ ਦੀਆਂ ਨਜ਼ਰਾਂ ਜ਼ਰੂਰ ਹੈ ਨੇ। ਤੇ ਹਾਲ ਹੀ ਦੇ ਵਿੱਚ ਟਕਸਾਲੀ ਆਗੂਆਂ ਵਿੱਚ ਸ਼ਾਮਿਲ ਹੋਏ ਕਰਨੈਲ ਸਿੰਘ ਪੀਰ ਮੁਹੰਮਦ ਵੀ ਆਪਣੇ ਵੱਲੋਂ ਪੂਰੀ ਜਦੋਜਹਿਦ ਲਗਾ ਰਹੇ ਨੇ ਕਿ ਪੰਜਾਬ ਦੀ ਆਵਾਮ ਨੂੰ ਇੱਕ ਮੰਚ ਦੇ ਉੱਤੇ ਇਕੱਠਾ ਕੀਤਾ ਜਾਵੇ ਤੇ ਸਿਆਸੀ ਧਿਰਾਂ ਨੂੰ ਇੱਕ ਮੰਚ ਉੱਤੇ ਇਕੱਠਾ ਕੀਤਾ ਜਾਵੇ, ਉਹਨਾਂ ਸਿਆਸੀ ਧਿਰਾਂ ਨੂੰ ਖਾਸ ਕਰਕੇ ਜੋ ਪੰਜਾਬ ਦੀ ਖੁਸ਼ਹਾਲੀ ਬਹਾਲ ਕਰਨਾ ਚਾਹੁੰਦੀਆਂ ਨੇ ਤੇ ਰਵਾਇਤੀ ਪਾਰਟੀਆਂ ਤੋਂ ਪੰਜਾਬ ਨੂੰ ਛੁਟਕਾਰਾ ਦਿਵਾਇਆ ਜਾ ਸਕੇ, ਤਾਂ ਜੋ ਪੰਜਾਬ ਮੁੜ ਜਵਾਨੀ ਅਤੇ ਕਿਸਾਨੀ ਦੇ ਨਾਲ ਖੁਸ਼ਹਾਲ ਹੋ ਸਕੇ ਤੇ ਪੰਜਾਬ ਦੇ ਮੁੱਢਲੇ ਮੁੱਦੇ ਬਹਾਲ ਕਰਵਾਏ ਜਾ ਸਕਣ। ਫਿਰ ਗੱਲ ਚਾਹੇ ਪੰਜਾਬ ਦੀ ਜਵਾਨੀ ਦੀ ਹੋਵੇ, ਕਿਸਾਨੀ ਦੀ ਹੋਵੇ, ਪੰਜਾਬ ਦੇ ਪਾਣੀਆਂ ਦੀ ਹੋਵੇ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਹੋਈਆਂ ਬੇਅਦਬੀਆਂ ਦੀ ਹੋਵੇ, ਬੰਦੀ ਸਿੰਘਾਂ ਦੀ ਰਿਹਾਈ ਦੀ ਹੋਵੇ ਜਾਂ ਬਹਿਬਲ ਕਲਾਂ ਵਿਖੇ ਚੱਲੀਆਂ ਗੋਲੀਆਂ ਦੀ। ਤੁਸੀਂ ਸਭ ਇਸ ਮਸਲੇ ਉੱਤੇ ਕੀ ਸੋਚਦੇ ਹੋ? ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ, ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।